ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ D S P, advocate, state president Punjab police family welfare association Punjab, ਕੌਮੀ ਸੀਨੀਅਰ ਮੀਤ ਪ੍ਰਧਾਨ ਆਲ ਇੰਡੀਆ ਐਂਟੀ ਟੈਰਰਿਸਟ ਐਂਟੀ ਕ੍ਰਾਈਮ ਫਰੰਟ। ਭਰਾਓ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਫਰੰਟ ਨੂੰ ਸਾਡੇ ਭਰਾ, ਜਿਨ੍ਹਾਂ ਦਾ ਬਹੁਤ ਹਾਈ ਕੋਰਟ ਦੇ ਵਿੱਚ ਵੱਡਾ ਰੁਤਬਾ ਹੈ ਔਰ ਤਕਰੀਬਨ ਬੱਤੀ ਸਾਲ ਤੋਂ ਇੱਥੇ ਪ੍ਰੈਕਟਿਸ ਕਰ ਰਹੇ ਨੇ, ਪੰਕਜ ਭਾਰਦਵਾਜ ਜੀ, ਅੱਜ ਸਾਡੇ ਫਰੰਟ ਨੂੰ ਇਹਨਾਂ ਨੇ ਜੁਆਇਨ ਕੀਤਾ ਹੈ। ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਸਾਡੇ ਫਰੰਟ ਦੇ ਨੈਸ਼ਨਲ ਚੀਫ ਅ, ਖੜੇ ਨੇ ਅਮਨ ਗਰਗ ਜੀ ਤੇ ਸਾਡੀ ਸਾਰੀ ਟੀਮ ਖੜੀ ਹੈਗੀ ਹੈ। ਪਟਿਆਲੇ ਤੋਂ ਸਪੈਸ਼ਲ ਤੌਰ ਤੇ ਅੱਜ ਅਸੀਂ ਇਹਨਾਂ ਨੂੰ ਆਪਣੇ ਫਰੰਟ ਨੂੰ ਜੁਆਇਨ ਕਰਾਉਣ ਲਈ ਇੱਥੇ ਆਏ ਹਾਂ ਔਰ ਸਾਡੇ ਫਰੰਟ ਨੂੰ ਇਹਨਾਂ ਨੇ ਅੱਜ National Senior Chief Advisor, Chief Legal Advisor join ਕੀਤਾ ਹੈ ਔਰ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਫਰੰਟ ਲਈ ਇਹ ਜੀ ਜਾਨ ਨਾਲ ਕੰਮ ਕਰਨਗੇ। ਔਰ ਮੈਂ ਸਾਡੇ ਫਰੰਟ ਦਾ ਜੋ ਮੋਟਿਵ ਹੈ, ਉਹ ਵੀ ਤੁਹਾਨੂੰ ਦੱਸ ਦਿੰਦਾ। ਸਾਡਾ ਫਰੰਟ ਦੇਸ਼ ਦੀ ਏਕਤਾ ਤੇ ਅਖੰਡਤਾ, ਆਪਸੀ ਭਾਈਚਾਰੇ ਨੂੰ ਇਕੱਠਾ ਰੱਖਣ ਲਈ ਕੰਮ ਕਰਦਾ ਤੇ ਜਿਹੜੀਆਂ ਸ਼ਕਤੀਆਂ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ, ਇਹਦੇ ਟੁਕੜੇ ਕਰਨਾ ਚਾਹੁੰਦੀਆਂ ਨੇ, ਜਿਵੇਂ ਕਿ ਗੁਰਪਤਵੰਤ ਸਿੰਘ ਪੰਨੂ ਹੋਣੀ ਇੰਟਰਨੈਸ਼ਨਲ ਅੱਤਵਾਦੀ ਨੇ, ਅਸੀਂ ਉਹਨਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਨੂੰ ਨਾਕਾਮ ਕਰਨ ਲਈ ਕੰਮ ਕਰਦੇ ਹਾਂ ਔਰ ਆਪਣੇ ਪਿਆਰੇ ਦੇਸ਼ ਭਾਰਤ ਦੀ ਤਰੱਕੀ ਲਈ ਕੰਮ ਕਰਦੇ ਹਾਂ। ਸੋ ਅੱਜ ਸਾਡੇ ਨ- ਨਾਲ ਇਹਨਾਂ ਨੇ ਜੁਆਇਨ ਕੀਤਾ ਹੈ ਔਰ ਇਹਨਾਂ ਦੇ ਜੁਆਇਨ ਕਰਨ ਨਾਲ ਸਾਡੇ ਫਰੰਟ ਨੂੰ ਹੋਰ ਤਾਕਤ ਮਿਲੇਗੀ। ਅਸੀਂ ਦੇਸ਼ ਵਿਰੋਧੀ ਸ਼ਕਤੀਆਂ ਦੇ ਖਿਲਾਫ ਹੋਰ ਤਕੜੇ ਹੋ ਕੇ ਕੰਮ ਕਰ ਸਕਾਂਗੇ। ਔਰ ਮੈਂ ਅੱਜ ਆਪਣੇ ਵੱਲੋਂ ਵੀ, ਆਪਣੀਆਂ ਸੰਸਥਾਵਾਂ ਵੱਲੋਂ ਵੀ ਦਿਲ ਦੀਆਂ ਗਹਿਰਾਈਆਂ ਤੋਂ ਪੰਕਜ ਭਾਰਦਵਾਜ ਜੀ ਦਾ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਬਹੁਤ-ਬਹੁਤ ਵਧਾਈ ਵੀ ਦਿੰਦਾ ਹਾਂ ਔਰ ਬੜੀ ਵੱਡੀ ਇਹਨਾਂ ਤੋਂ ਆਸ ਵੀ ਰੱਖਦਾ ਹਾਂ ਕਿ ਸਾਡੇ ਫਰੰਟ ਲਈ ਇਹ ਦਿਲੋਂ ਜਾਨ ਤੋਂ ਦਿਨ ਰਾਤ ਇੱਕ ਕਰਨਗੇ ਔਰ ਸਾਡੇ ਫਰੰਟ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ।